So hey guys welcome back to channel Aman Cheema vlogs ਤੇ ਤੁਹਾਡਾ ਸਵਾਗਤ ਤੁਹਾਡੀ ਪਿਆਰ ਤੁਹਾਡੀ ਦੁਆ ਦੇ ਨਾਲ ਆਪਾਂ ਬਿਲਕੁਲ ਠੀਕ ਹੈ ਦੋਸਤੋ ਚਾਹ ਪੀਏ ਸਭ ਤੋਂ ਪਹਿਲਾਂ ਤੁਹਾਡੇ ਵਲੋਗ ਤੁਹਾਡਾ ਵਲੋਗ ਚੈਨਲ ਬਿਲਕੁਲ ਸਵਾਗਤ ਹੈ। ਤਾਂ ਦੋਸਤੋ ਮੇਨ ਵਲੋਗ ਹੈ ਇਸ ਜੇ ਸਟਾਰਟ ਰੁੱਕ ਕੇ ਕਰਨਾ ਸੀ ਪਰ ਮੈਨੂੰ ਕਰਨਾ ਪਿਆ ਕਿਉਂਕਿ ਇਸੇ ਦੇਖੋ ਹੁਣੀ ਹੁਣੀ ਉੱਠੀ ਆ ਮਤਲਬ ਹੁਣੀ ਹੁਣੀ ਉੱਠੀ ਕਰਦੀ ਉੱਠੀ ਆ। ਇਹਨੂੰ ਸਵੇਰੇ ਉੱਠ ਕੇ ਇੱਕੋ ਕੰਮ ਕਹਿ ਵੀ ਤੇ ਮੰਮਾ ਨੇ ਆ ਕੱਪ ਧੋ ਦੇ ਮੰਮਾ ਨੇ ਚਾਹ ਪੀਣੀ ਤੇਰੇ ਕੱਪ ਧੋਤਾ ਦੇਖ ਲਈ।
ਮੰਮਾ ਮੈਂ ਚੰਗੀ ਤਰ੍ਹਾਂ ਤੋਂ ਕਹਿ ਮੈਂ ਵਿੱਚੋਂ ਵਿੱਚੋਂ
ਤੂੰ ਉਵੇਂ ਚਾਹ ਪਾ ਲਿਆ?
ਮੈਂ ਧਿਆਨ ਨਹੀਂ
ਦਿਖਾ ਦੇ ਹੁਣ ਮੈਂ ਹੀ ਦੇਖਿਆ ਹਜੇ ਤਾਂ। ਦਿਖਾਈ। ਆ ਦੇਖ ਇੱਧਰ। ਇਹ ਕੁੜੀ ਦਾ ਕੰਮ ਔਖਾ ਏ।
ਹੁਣ ਗਾਲਾਂ ਕੱਢੋ ਔਖਾ ਕੰਮ ਕੀ ਔਖਾ ਕੰਮ ਹੈ
ਤੇਰੀ ਤੇਰੀ ਦੀ ਐਸੀ ਤੈਸੀ।
ਆਹ ਮਾਰਨ ਵਾਲੀ ਗੱਲ ਨਹੀਂ ਬੁੱਤ ਮਾਰਨ ਵਾਲੀ ਗੱਲ ਨਹੀਂ ਆਪਾਂ ਮਾਵਾਂ ਨਹੀਂ ਹੈਗੀਆਂ ਬਹਿ ਕੇ ਗੱਲ ਕਰ ਲੈਂਦੀ ਆ।
ਸੁਣ ਲਾ। ਹੈਲੋ। ਏਦਾਂ ਕਹਿੰਦੀ ਮਾਮਾ ਧੀਆਂ ਆ ਗਈਆਂ ਬਹਿ ਕੇ ਗੱਲ ਕਰ ਲੈਂਦੇ ਆ। ਚੱਲ ਫਿਰ ਬਹਿ ਉੱਠ ਕੇ ਸਰਪੰਚ ਸਾਦੇ ਆਪਾਂ ਹਾਂ। ਸਟੀਲ ਦੇ ਗਲਾਸ ਚ ਲਿਆ ਦੇ ਵੱਡੇ ਕੱਪ ਚ ਲਿਆ ਦੇ। ਹਾਂਜੀ ਉੱਠੋ। ਹੁਣ ਬਹਿ ਕੇ ਗੱਲ ਨਿਬੇੜ ਲੈਂਦੇ ਆ ਉੱਠ ਫਿਰ। ਭਾਂਡੇ ਧੋਣੇ ਕਿ ਨਹੀਂ? ਅੱਜ ਸਾ- ਤੇਰੀ ਸਜ਼ਾ ਪਤਾ ਕੀ ਆ? ਸਾਰੇ ਰੈਕ ਤੋਂ ਭਾਂਡੇ ਉੱਤੋਂ ਡੱਬੇ ਲਾ ਕੇ ਤੈਨੂੰ ਦਊਂਗੀ ਤੂੰ ਸਾਰੇ ਧੋਣੇ ਅੱਜ।
ਨਹੀਂ।
ਸਜ਼ਾ ਠੀਕ ਹੈ?
ਕਿਉਂ ਠੀਕ ਹੈ ਗਾਲਾਂ ਕੱਢੋ ਸਜ਼ਾ ਸੁਜ਼ਾ ਨਹੀਂ ਚਾਹੀਦੀ।
ਗਾਲਾਂ ਫੜ ਫਿਰ ਗਾਲਾਂ ਕੱਢ ਗਾਲਾਂ ਤੇਰੀ ਤਾਂ ਐਸੀ ਤੈਸੀ ਖੜ ਜਾ ਖੜਾ ਹੋ।
ਨਹੀਂ ਉਹ ਪੋਤਾ ਮੇਰਾ ਸੋਨਾ ਆਪਾਂ ਯਾਰ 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 ਕੀ
ਖੜਾ ਹੋ ਨਹੀਂ ਫਿਰ ਤੈਨੂੰ ਭਾਂਡੇ ਹੀ ਧੋਣੇ ਆਉਂਦੇ ਤੈਨੂੰ ਪਤਾ ਨਹੀਂ ਲੱਗਦਾ ਭਾਂਡੇ ਕਿਵੇਂ ਧੋਈਦੇ ਗਾਂਹ ਜਾ ਕੇ ਕੀ ਕਰੇਂਗੀ ਆ? ਉੱਥੇ ਅਗਲਿਆਂ ਨੇ ਕੁੱਟ ਕੇ ਕੱਢ ਦੇ ਕਰਨਾ ਮਾਂ ਨੇ ਕੁਛ ਸਿਖਾਇਆ ਨਹੀਂ। ਉੱਠ ਕੇ ਖੜੀ ਹੋ, ਖੜੀ ਹੋ ਜਾ, ਖੜੀ ਹੋ ਜਾ। ਚੱਲ ਉੱਠ ਕੇ ਕੱਪ ਧੋ ਕੇ ਲਿਆ ਚੱਲ। ਉੱਠ ਜਾ ਕਿੱਡੀ ਢਿੱਲ ਮਿੱਟੀ ਦੀ ਕੁੜੀ ਆ ਇਹ।
ਨਹੀਂ
ਢੀੜ ਮਿੱਠੀ ਦੀ ਕੁੜੀ ਆ ਮਿੱਠੀ ਮਿੱਠੀ। ਉਹ ਰਹਿਣ ਦੇ ਮੇਰੇ ਹੀ ਵੱਜੀ ਸੀ ਰਾਤ।
ਆ ਦੇ ਲਾ ਸੀਨ ਸੱਚ ਹੋਣ ਲੱਗਿਆ ਨਾ।
ਕੀ ਹੋਇਆ ਸੀਗਾ ਆ ਕਹਿੰਦੇ ਕੀ
ਖੜੀ ਹੋ ਜਾ ਖੜੀ ਹੋ ਜਾ ਤਾਰ ਵੱਜਣੀ ਤੇਰੇ ਮੂੰਹ ਤੇ। ਰਾਤ ਸੁਪਨੇ ਚ ਕਹਿੰਦਾ ਸਾਡਾ ਮੋਟਰਸਾਈਕਲ ਡੁੱਬ ਗਿਆ ਤੇ ਉਹ ਕੋਈ ਤਾਰ ਪਾ ਕੇ ਕੱਢਦੇ ਪਏ ਆ ਧੱਸ ਗਿਆ ਹਨਾ। ਮੈਂ ਤੇ ਸੁਲਤਾਨ ਕਹਿੰਦਾ ਦੂਰ ਖੜਿਆ ਤੇ ਜਿਹੜੀ ਤਾਰ ਉਹਨਾਂ ਨੇ ਸਿੱਟੀ ਸੀਗੀ ਮੋਟਰਸਾਈਕਲ ਕੱਢਣ ਨੂੰ ਉਹੀ ਤਾਰ ਨਾਲ ਮੰਮੀ ਤੁਸੀਂ ਆ ਕੇ ਮੈਨੂੰ ਕੁੱਟਿਆ।
ਦੋਸਤੋ ਮਤਲਬ ਮੈਂ ਸੁਲਤਾਨ ਇੱਕ ਜਗ੍ਹਾ ਤੇ ਖੜੇ ਸੀ। ਮੰਮੀ ਨਾ ਅਸੀਂ ਗੁਰਦੁਆਰੇ ਜਾਣ ਤੋਂ ਪਹਿਲਾਂ ਕੱਲ ਕਰੀ ਜਾਵੇ ਡਿੱਗ ਜਾਊਂਗਾ ਡਿੱਗ ਜਾਊਂਗਾ ਡਿੱਗ ਜਾਊਂਗਾ ਹਨਾ ਇੱਦਾਂ ਇੱਦਾਂ ਕਰੀ ਜਾ। ਅਸੀਂ ਕਿਹਾ ਨਹੀਂ ਡਿੱਗਦੇ ਨਹੀਂ ਡਿੱਗਦੇ ਤਾਂ ਉਹੀ ਸੁਪਨਾ ਸੱਚ ਹੋ ਗਿਆ। ਉਹ ਮੇਰੇ ਮੂੰਹ ਤੇ ਇੱਥੇ ਤਾਰ ਮਾਰੀ ਐ ਕਰਕੇ ਮੇਰੀ ਅੱਖ ਖੁੱਲ ਗਈ ਸਾਰੀ ਰਾਤ ਨੀਂਦ ਨਹੀਂ ਆਈ।
ਇਹ- ਇਹਦੀ ਅੱਖ ਖੁੱਲ ਗਈ ਜਦੀ ਅੱਖ ਖੁੱਲ ਗਈ ਕਹਿੰਦਾ ਠਾ।
ਮੇਰੀ ਖੁੱਲ ਗਈ ਪਟਕ ਦੇਣੇ ਅੱਖ ਨਹੀਂ।
ਮੇਰੇ ਵੀ ਆਇਆ ਸੀਗਾ ਮੇਰੇ ਮੇਰੇ ਵੀ
ਜਦੋਂ ਮੰਮੀ ਨੇ ਮਾਰੀ ਵੱਟ ਕੇ ਚਪੇੜਨੀ
ਮੇਰੀ ਖੁੱਲ ਗਈ ਪਟਕ ਦੇ ਕੇ ਅੱਖ ਨੀ ਗਲੀ ਦੇ ਵਿੱਚ ਕੌਣ ਲੰਘਿਆ ਜਿਹੜਾ ਲੰਘਦਾ ਜਹਾਨ ਤੋਂ ਵੱਖ ਨਹੀਂ
ਛੱਟੀ ਤੂੰ ਮੈਂ ਪਾਪਾ ਨੂੰ ਸ਼ਿਕਾਇਤ ਲਾਉਂ।
ਲਾ ਲਈ ਤੁਸੀਂ ਕਹਿ ਰਹੇ ਨਾ
ਮੈਂ ਪਾਪਾ ਨੂੰ ਸ਼ਿਕਾਇਤ ਲਾਉਂਗਾ
ਨਾ ਲੜੋ ਪੁੱਤ ਨਾ ਲੜੋ।
ਖੌਫ ਦੇਖੋ ਖੌਫ।
ਮੈਂ ਪਾਪਾ ਨੂੰ ਸ਼ਿਕਾਇਤ ਲਾਉਂਗਾ
ਚੱਲ ਛੱਡ ਨਹੀਂ ਮਾਰਨੀ ਚੱਲ ਛੱਡ ਦੇ ਫਿਰ।
ਆਏ ਵੇ।
ਲੈ।
ਹਜੇ ਤਾਂ ਮਾਰਿਆ ਵੀ ਨਹੀਂ।
ਕਾਰੀ ਸ਼ਿਕਾਇਤ ਲੈਣੀ ਲਾ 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 ਕਾਰੀ ਸ਼ਿਕਾਇਤ ਲਾਉਣੀ
ਹਜੇ ਤਾਂ ਹਜੇ ਤਾਂ ਹਜੇ ਤਾਂ ਮਾਰਿਆ ਵੀ ਨਹੀਂ ਹੁਣ ਮਾਰੂ। ਹੁਣ ਲਾ।
ਆਹ ਨਾਨਾ ਤਾਂ ਗੱਲ
ਹੁਣ ਲਾ ਹੁਣ ਲਾ ਸ਼ਿਕਾਇਤ। ਲਾ ਲਾ ਸ਼ਿਕਾਇਤ ਹੁਣ ਹੁਣ ਸ਼ਿਕਾਇਤ ਲਾ ਹੁਣ ਝੂਟੇ ਦੇ ਦੇ ਛੱਡੂ ਹੁਣ।
ਲਾ ਸ਼ਿਕਾਇਤ ਲਾ ਝੂਟੇ ਦੇ ਝੂਟੇ ਦੇ।
ਫੋਨ ਛੱਡ ਦੇ ਫੋਨ ਨਾ ਸੱਟ ਦੇਵੇ ਨੰਨੇ ਉਦਣ ਵਾਂਗੂ ਇਹ।
ਮੈਂ ਤਾਂ ਲਾਉਂ।
ਲਾਏਗਾ ਲੈ
ਲਾ ਤਾਂ ਲਿਆ ਉਹਨੇ ਫੋਨ ਤਾਂ ਲਾ ਲਿਆ। ਅੱਜ ਸਵੇਰ ਦੇ ਪਾਪਾ ਦਾ ਫੋਨ ਨਹੀਂ ਆਇਆ।
ਆਪਾਂ ਸੁੱਤੇ ਹੋਣੇ ਆ।
ਆ ਗਾਇਸ ਲੱਗੀ ਆ ਸਾਡੀਆਂ ਸ਼ਿਕਾਇਤਾਂ ਲਾਉਣ ਦੇਖ ਬੀਬੀ ਗੁਰਮੇਲੋ ਹੁਣ ਬਹਿ ਗਈ ਆ ਚੌਂਕੜਾ ਮਾਰ ਕੇ। ਇਹ ਮੇਰੀ ਦਾਦੀ ਅੰਮਾ ਚੱਕਿਆ ਹੀ ਨਹੀਂ ਫੋਨ ਪਾਪਾ ਨੇ ਹਨਾ? ਯਾਰ ਪਾਪਾ ਫੋਨ ਨਹੀਂ ਚੱਕਦੇ। ਨਹੀਂ ਫਿਰ ਪਾਪਾ ਤਾਂ ਸਵੇਰੇ ਬਹੁਤ ਜਲਦੀ ਉੱਠਦੇ ਆ। ਪਾਪਾ ਦਾ ਤਾਂ 8 ਵਜੇ ਨੂੰ ਫੋਨ ਆ ਜਾਂਦਾ ਵਾ।
ਆਨਲਾਈਨ ਤਾਂ ਬੈਠੇ।
ਪਾਪਾ ਤਾਂ ਪਹਿਲੀ ਰਿੰਗ ਤੇ ਫੋਨ ਚੱਕ ਲੈਂਦੇ ਆ। ਇਹਨਾਂ ਨੂੰ ਟੈਨਸ਼ਨ ਹੀ ਨਹੀਂ ਮੇਰਾ ਤਾਂ ਸਾਹ ਸੁੱਕੇ ਪਏ ਆ।
ਕਦੀ ਆਪਾਂ ਨੀ ਸੁੱਤੇ ਹੋਣਗੇ ਕੰਮ ਤੇ ਹੋਣਗੇ। ਪਾਪਾ ਦਾ ਨੈਟ ਮੁੱਕ ਗਿਆ ਹੋਊਗਾ
ਅੱਜ ਦਿਨ ਕੀ ਆ? ਫਿਰ ਅੱਜ ਕਿੱਥੇ ਛੁੱਟੀ ਹੋਣੀ ਪਾਪਾ ਨੂੰ?
ਪਾਣੀ ਪੂਣੀ ਵੀ ਭਰਦੇ ਹੋਣਗੇ ਪਾਪਾ।
ਗੱਡੀ 'ਚ ਫੋਨ ਪਿਆ ਹੋਣਾ ਨਾ। ਚਲ ਕੋਈ ਨਾ ਗਾਇਸ ਥੋੜੀ ਦੇਰ ਤੱਕ ਲੱਗ ਜਾਂਦਾ ਫੋਨ ਫਿਰ ਮਿਲਦੇ ਆ ਫੋਨ ਆਏ ਤੇ। ਟੈਨਸ਼ਨ ਪੈ ਗਈ ਥੋੜੀ ਜੀ ਗਾਇਸ ਆ ਗਿਆ ਫੋਨ ਆ ਗਿਆ ਆ ਗਿਆ। ਮੇਰੀ ਜਾਨ 'ਚ ਜਾਨ ਪੈ ਗਈ।
ਅੱਛਾ
ਸ਼ੁਕਰ ਜੀ
ਗੁੰਮਨਾਮ ਜਿਉਂਦਾ ਗੁੰਮਨਾਮ ਹੀ
ਤੇ ਉਹ
ਮੈਂ ਛੋਟੀ ਛੋਟੀ ਗੱਲ ਤੇ ਸੱਚੀ ਬਹੁਤ ਟੈਨਸ਼ਨ ਲੈ ਜਾਂਦੀ ਆ ਬਸ।
ਮਰ ਜਾਂਦਾ ਹਾਂ ਮੇਰੇ ਮੇਰੀ ਮੇਰੀ ਕੋਲ ਜ਼ਿਆਦਾ ਹੀ ਲੈ ਜਾਂਦੇ ਗਏ।
ਮੈਂ ਤੁਹਾਨੂੰ ਸ਼ਿਕਾਇਤ ਲਾਣੀ ਮੈਂ ਤੁਹਾਨੂੰ ਸ਼ਿਕਾਇਤ ਸ਼ਿਕਾਇਤ ਲਾਣੀ ਸੀ ਮੈਂ ਤੁਹਾਨੂੰ।
ਆ ਫੜ ਕੇ ਦੁੱਧ ਲੈਣ ਨਾਲ ਦੀ ਗਲੀ ਚ ਗਿਆ ਵਾਂ। ਤੂੰ ਗਲੀਆਂ 'ਚ ਫਿਰਦਾ ਵਾ ਕੁੱਤਿਆ ਰਾਮ ਦਾ ਘਰੇ ਆ ਜਾ।
ਨੰਨੇ ਮੰਮਾ ਮੰਮਾ ਨੇ ਨਾ ਮੇਰੇ ਵਾਲ ਪੱਟੇ ਤੇ ਨਾ ਨੰਨੇ ਨੇ ਮੇਰੇ ਥੱਪੜ
ਇਹ ਦੁੱਧ ਲੈਣ ਦਾ 1 ਮਿੰਟ ਦਾ ਕੰਮ ਆ ਇਹ 20 ਮਿੰਟ ਲਾ ਕੇ ਆਉਂਦਾ ਗਾਇਸ ਤਾਂ ਇਹਨੂੰ ਗਾਲਾਂ ਕੱਢਦੀ ਆ ਮੈਂ।
ਦੇਖੋ ਦੇਖੋ ਪਹਿਲਾਂ ਮੈਂ ਪਹਿਲਾਂ ਉੱਥੇ ਦੁੱਧ ਕੋ ਬੋਰ ਖੋਣਾ ਪੈਂਦਾ ਫਿਰ ਮੈਂ ਇੱਕ ਸਾਲ ਆਯੂਸ਼ ਨੂੰ ਲੈ ਕੇ ਜਾਂਦਾ ਉਹ ਕਹਿੰਦਾ ਦੁੱਧ ਲੈਣ ਜਾਂਦਾ ਮੈਨੂੰ ਨਾਲ ਲੈ ਕੇ ਜਾਇਆ ਕਰ।
ਮਾਰਿਆ ਹਾਂਜੀ।
ਫਿਰ ਮੈਂ ਨਾਲ ਲੈ ਕੇ ਜਾਂਦਾ ਹੁੰਦਾ ਮੇਰਾ ਪੱਕਾ ਪੱਕਾ ਸਾਥੀ ਆ।
ਗੱਲ ਕਰ ਕਰ ਗੱਲ ਕਰ ਗੱਲ ਪਾਪੇ ਨਾਲ ਗੱਲ ਕਰ।
ਕਿਹਦੇ ਨਾਲ? ਹੁਣ ਕਿਹੜੀ ਗੱਲੋਂ ਗੱਲ ਕਰ? ਹੈਲੋ ਹਾਂਜੀ।
ਨਹੀਂ ਤੁਸੀਂ ਇੱਕ ਜਣੇ ਨੇ ਕੁੜੀ ਨੂੰ ਫੜਿਆ ਇੱਕ ਜਣੇ ਨੇ ਕੁੱਟਿਆ ਕੀ ਗੱਲ ਹੈ?
ਐਂ ਕੁੱਟਾਂਗੇ ਅਸੀਂ ਤਾਂ ਅਸੀਂ ਤਾਂ ਕੁੱਟਾਂਗੇ ਜੋ ਮਰਜ਼ੀ ਕਰ ਲਓ ਅੱਜ। ਹਾਂ ਇਹ ਗਲਤੀਆਂ ਕਰਦਾ ਇਹਨੂੰ ਕੁਝ ਕਹਿੰਦੇ ਨਹੀਂਗੇ
ਨਹੀਂ ਕੀ ਗਲਤੀਆਂ ਕਰਦਾ ਉਹ?
ਸਾਬਣ ਵਾਲੀ ਚਾਹ
ਪਾਪਾ
ਇਹਨੂੰ ਚਾਹ ਪੀਣ ਨੂੰ ਮੈਂ ਕੱਪ ਧੋਣ ਨੂੰ ਕਿਹਾ ਨੰਨੇ ਨੇ ਕੱਪ ਧੋਣ ਨੂੰ ਕਿਹਾ ਇਹਨੇ ਕੱਪ ਨਹੀਂ ਸਾਫ਼ ਧੋਤਾਗਾ।
ਬਣਾਉਣ ਲੱਗੀ ਸੀ
ਇਹ ਗੰਦਾ ਕੱਪ ਉਵੇਂ ਹੀ ਚਾਹ ਪਾਤੀ ਵਿੱਚ।
ਹਾਂ।
ਮਤਲਬ ਚਾਹ ਤਾਂ ਮੈਂ ਹੀ ਪੀਤੀ ਸੀਗੀ ਉਹਦੇ ਚ ਵੀ ਪਰ ਇਹਨੂੰ ਕੱਪ ਵ- ਦੇਖ ਫਿਰ ਲੋਕ ਗਾਲਾਂ ਮੈਨੂੰ ਹੀ ਦੇਣਗੇ ਕੱਲ ਨੂੰ ਸਹੁਰੇ ਚਲੀ ਗਈ ਅਗਲੇ ਨੇ ਕਹਿਣਾ ਮਾਂ ਨੇ ਕੋਈ ਕੰਮ ਨਹੀਂ ਸਿਖਾਇਆ।
ਦੇਖੋ ਫਿਰ ਦੇਖੋ ਕੱਪ ਤਾਂ ਕੱਪ ਤਾਂ ਕੱਪ ਤਾਂ ਦੁਬਾਰਾ ਵੀ ਧੋਤਾ ਜਾਊਗਾ। ਮੰਮਾ ਨੇ ਮੇਰੇ ਵਾਲ ਪੁੱਟੇ ਬਲੌਗ ਸਾਬਿਤ ਆ।
ਸਾਬਿਤ ਆ ਸਬੂਤ ਨਹੀਂ ਸਾਬਿਤ
ਹਾਂ ਕੱਪ ਤਾਂ ਦੁਬਾਰਾ ਵੀ ਧੋਤਾ ਜਾਊਗਾ ਕੋਈ ਗੱਲ ਨਹੀਂ। ਹਾਂ ਪਰ ਬਾਲ ਤੇ ਦੁਬਾਰਾ ਥੋੜੀ ਉਹ ਜੁੜ ਜਾਣਗੇ।
ਤੇ ਵਾਲ ਪੱਟ ਕੇ ਕਿਹੜਾ ਮੈਂ ਹੱਥ 'ਚ ਫੜ ਲਿਆ?
ਆ ਦੇਖੋ ਨੰਨਾ ਵਾਲ ਪੱਟਦਾ ਮੇਰੇ।
ਵਾਲ ਤਾਂ ਮੈਂ ਕਿਹੜਾ ਸਾਰੇ ਪੱਟ ਲਏ ਆ ਭੋਰਾ ਕੁ ਪੱਟੇ ਸੀਗੇ ਇੰਨੇ ਕਾਇੰਜ ਕੀਤਾ ਸੀ ਮੈਂ ਤਾਂ।
ਨਹੀਂ ਦੁਬਾਰਾ ਜੁੜ ਜਾਣਗੇ ਬਾਲ
ਆ ਦੇਖ ਲੋ ਆ ਦੇਖ ਲੋ ਕਹਿੰਦਾ ਕਹਿੰਦਾ ਪਾਪਾ ਨੂੰ ਫੋਨ ਕੱਟ ਲੈਂਦੇ ਤੈਨੂੰ ਵੱਧ ਕੁੱਟੂਗਾ।
ਹੈ ਨਾ ਹਾਂ ਹਾਂ ਜੜ ਜਾਣਗੇ
ਕੋਈ ਨਾ ਅੱਗੇ ਕੋਈ ਨਾ ਪੁੱਤ ਕੋਈ ਨਾ ਦਸ ਦਿਨ ਹੋਰ ਦਸ ਦਿਨ ਹੋਰ ਕੇ ਦਸ ਦਿਨ ਵੇਟ ਕਰ ਲਾ ਹੋਰ ਕਿਆ ਕੋਈ ਨਾ।
ਫੇਰ ਫੇਰ ਫੇਰ
ਫੇਰ ਫਿਰ ਪਿਓ ਧੀ ਨੂੰ ਦੋਨਾਂ ਨੂੰ ਬੰਨ ਕੇ ਕੁੱਟਿਆ ਕਰਾਂਗੇ ਦੇਖਿਓ।
ਤੂੰ ਮੇਰਾ ਪਾਪਾ ਕੁੱਟੇਗਾ?
ਇਹਦਾ ਟਾਈਮ
ਸਾਲਿਆ ਐਡਾ ਵੱਡਾ ਹੋ ਗਿਆ। ਉਹਦਾ ਮੈਂ ਮੰਨ ਲੈਣਾ
ਐਵੇਂ ਕਿਵੇਂ ਕੁੱਟਾਂਗੇ ਨਾ ਵੀ ਆ ਲੈ। ਕਿ ਅਸੀਂ ਤਾਂ ਲੜਾਈਆਂ ਨਹੀਂ ਕਰਦੇ
ਪਾਪਾ ਦੇਖ ਪ- ਦਲ ਬਦਲੂ ਦਲ ਬਦਲੂ।
ਕਿਆ ਅਸੀਂ ਤਾਂ ਲੜਾਈਆਂ ਨਹੀਂ ਕਰਦੇ ਹਨਾ ਵੀ। ਅਸੀਂ ਤਾਂ ਲੜਦੇ ਹੀ ਨਹੀਂ ਗਾਇਸ ਉਈ ਉਈ।
ਦਲ ਬਦਲੂ।
ਅਸੀਂ ਸਿਆਣੇ ਬੱਚੇ ਹੈ।
ਕਿੱਥੇ ਚੱਲੀ ਆ?
ਮੈਂ ਉਧਰ ਉਤਰੀ ਕੀ ਕਰ ਉਤਰੀ ਆਏ ਉਧਰ ਅੰਮਾ।
ਤੁਸੀਂ ਫੋਨ ਨਹੀਂ ਕੀਤਾ ਅੱਜ ਸਵੇਰੇ ਸਵੇਰੇ ਮੈਨੂੰ? ਉਹ ਸੱਚ ਫੋਨ ਆਇਆ ਸੀ ਓਏ ਹੋਏ ਮੈਂ ਤਾਂ ਉਹਦਾ ਵਲੌਗ ਐਡਿਟ ਕਰਦਾ ਮੇਰੇ ਤਾਂ ਧਿਆਨ 'ਚ ਹੀ ਨਹੀਂ। ਮੈਂ ਤਾਂ ਟੈਨਸ਼ਨ 'ਚ ਬਹਿ ਗਈ ਬਾਬੇ ਤੁਸੀਂ ਫੋਨ ਨਹੀਂ ਚੱਕਿਆ। ਹਾਏ ਮੈਂ ਕਿਹਾ ਫੋਨ ਨਹੀਂ ਚੱਕਦੇ ਮੈਨੂੰ ਤਾਂ ਉਹ ਸਵੇਰੇ ਹੀ ਫੋਨ ਕਰ ਲੈਂਦੇ ਅੱਜ ਕਾਹਤੋਂ ਨਹੀਂ ਫੋਨ ਕੀਤਾ? ਮੈਨੂੰ ਤਾਂ ਹੁਣ ਚੇਤਾ ਆਇਆ ਸੱਚ ਫੋਨ ਤਾਂ ਤੁਸੀਂ ਲਾਇਆ ਸੀਗਾ ਸਵੇਰੇ ਹਨਾ? ਮੈਂ ਤੁਹਾਨੂੰ ਦੱਸਿਆ ਸੀਗਾ ਹਾਂ ਵੀ ਅੱਜ ਮਨਿੰਦਰ ਜਲਦੀ ਉੱਠਿਆ ਹੋਇਆ ਵਾ ਸਵੇਰ ਦਾ। ਅੱਜ ਪਤਾ ਨਹੀਂ ਕੀ ਪਤਾ ਨਹੀਂ।
ਉਹਦਾ ਉਹ ਤਾਂ ਉਲਟੀ ਆਉਣ ਵਾਲੀ ਹੋ ਗਈ।
ਉਹਦਾ ਅੱਖਾਂ 'ਚ ਪਾਣੀ ਆ ਗਿਆ।
ਏ!
ਮੇਰੇ ਵੀ ਆਈ ਹੋਇਆ ਵਾ।
ਇਹ ਕੀ ਹੋ ਗਿਆ? ਗਏ ਤਾਂ ਉਹਨਾਂ ਨੂੰ ਬੈਠੇ ਬੈਠੇ ਨੂੰ ਮਤਲਬ ਕਰਦੇ ਆ ਆ ਅਬ ਗੋਲੀਆਂ ਟੂਸਣ ਹੋ ਜੇ ਵੀ ਨਹੀਂ ਹਟਦਾ ਪਿਆ ਕੋ
ਉਹੀ ਸੁਣਾਈ ਪੜ ਕੇ।
ਕਿਹੜੀ?
ਜਿਹੜੀ ਪਾਪਾ ਨੂੰ ਸੁਣਾਈ ਹੈ।
ਜਨਮ ਦਿਨ ਵਾਲੀ।
ਜਨਮ ਦਿਨ ਦਾ ਚਾਅ।
ਤਾਂ ਚਲੋ ਦੋਸਤੋ ਮੈਂ ਤੁਹਾਨੂੰ ਪੜ੍ਹ ਕੇ ਸੁਣਾਉਣਾ ਕੋਈ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਰਾਹ ਨਹੀਂ ਸੀ ਸ਼ਾਇਦ ਤਾਂ ਹੀ ਮੈਨੂੰ ਜਨਮ ਦਿਨ ਦਾ ਚਾਅ ਨਹੀਂ ਸੀ। ਜਿਨ੍ਹਾਂ ਦੋ ਇਨਸਾਨਾਂ ਦੀ ਸਭ ਤੋਂ ਜ਼ਿਆਦਾ ਜ਼ਰੂਰਤ ਸੀ ਉਹਨਾਂ ਦੋਵਾਂ ਦੀ ਹੀ ਮੇਰੇ ਮੋਢੇ ਉੱਤੇ ਬਾਂਹ ਨਹੀਂ ਸੀ ਸ਼ਾਇਦ ਤਾਂ ਹੀ ਮੈਨੂੰ ਜਨਮ ਦਿਨ ਦਾ ਚਾਅ ਨਹੀਂ ਸੀ। ਇੱਕ ਬਾਪੂ ਸੀ ਇੱਕ ਉਹ। ਰੱਬ ਨੇ ਦੋਵੇਂ ਲਿੱਤੇ ਖੋ ਹੁਣ ਦੱਸੀਏ ਕਿਸ ਨੂੰ ਦੱਸੋ ਸਾਡੇ ਨਾਲ ਹੋਈ ਜੋ ਜੋ। ਸੀ ਲਕੀਰਾਂ ਤਾਂ ਹਰ ਪਾਸੋਂ ਮਿਲੀਆਂ ਬਸ ਕਿਸਮਤ ਦੀ ਹਾਂ 'ਚ ਹਾਂ ਨਹੀਂ ਸੀ। ਕੋਈ ਜ਼ਿੰਦਗੀ ਵਿੱਚ ਅੱਗੇ ਵਧਣ ਦਾ ਰਾਹ ਨਹੀਂ ਸ਼ਾਇਦ ਤਾਂ ਹੀ ਮੈਨੂੰ ਜਨਮ ਦਿਨ ਦਾ ਚਾਅ ਨਹੀਂ ਸੀ।
ਵਾਹ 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 ਵਾਹ।
ਜੇ ਸਾਰੀਆਂ ਕਿਸ ਦਿਨ ਵਿਹਲੇ ਹੋ ਗਏ ਨੇ ਰੋਜ਼ ਇੱਕ ਸ਼ਾਇਰੀ ਸੁਣਾਇਆ ਕਰੂੰਗਾ। ਫਿਰ ਆਪਾਂ ਵੀ ਕਿਤਾਬ ਲਿਖਾਂਗੇ ਫਿਰ ਇੱਥੇ ਲਿਖਾਂਗੇ। ਮਨਿੰਦਰ ਮਨਿੰਦਰ ਚੀਮਾ। ਟਾਈਟਲ ਹੀ ਕਿੱਡਾ ਸੋਹਣਾ ਲਿਖਿਆ ਹੋਇਆ।
ਮਿਲਾਂਗੇ ਜ਼ਰੂਰ।
ਆਹ ਪੜੋ ਇੱਧਰ।
ਕਦੇ ਖਾਬਾਂ ਵਿੱਚ ਕਦੇ ਖਿਆਲਾਂ ਵਿੱਚ ਕਦੇ ਹਾੜ ਚ ਕਦੇ ਸਿਆਲਾਂ ਵਿੱਚ ਕਦੇ ਹਾਲਾਂ ਵਿੱਚ ਕਦੇ ਬੇਹਾਲਾਂ ਵਿੱਚ ਕਦੇ ਜਵਾਬਾਂ ਵਿੱਚ ਕਦੇ ਸਵਾਲਾਂ ਵਿੱਚ ਕਦੇ ਪਾਣੀਆਂ 'ਚ ਕਦੇ ਤੂਫਾਨਾਂ ਵਿੱਚ ਕਦੇ ਰਾਵਾਂ ਵਿੱਚ ਜਾਂ ਸ਼ਮਸ਼ਾਨਾਂ ਵਿੱਚ।
ਸਾਲਿਆ ਸ਼ਾਇਰੀ ਆ। ਹੂੰ ਹੂੰ
ਇੱਕ ਨਾ ਇੱਕ ਦਿਨ ਕਿਸੇ ਆਨੇ ਬਹਾਨੇ ਮਿਲਾਂਗੇ ਜ਼ਰੂਰ।
ਵੈਸੇ ਪਾਪੇ ਦਾ ਫੋਨ ਆ ਹੁਣ ਮੈਂ ਸ਼ਾਇਰੀਆਂ ਸੁਣਾਉਂਗਾ ਪਾਪਾ ਨੂੰ ਵੇਖ ਫੜ ਲਾ ਫੋਨ। ਹੈਲੋ ਦੇ ਦੋ ਮੇਰੀ ਬੁੱਕ ਦੇ ਦੋ। ਹੈਲੋ।
ਕੀ ਆ ਮੇਰੇ ਮੇਰੇ ਸਰਤਾ ਵਿੱਚ ਹੀ ਰਹਿ ਗਏ।
ਦੋਸਤੋ ਤੁਹਾਨੂੰ ਹੁਣ ਮਿਲਦੇ ਹਾਂ। ਹਾਂਜੀ ਪਾਪਾ। ਤਾਂ ਦੋਸਤੋ ਹੁਣ ਆਪਾਂ ਲੜ ਲੜ ਕੇ ਗਏ ਥੱਕ ਦਾ ਦੋਸਤੋ ਮੈਂ ਜਾ ਕੇ ਆਇਆ ਮਾਧਵ ਕੋ ਗਈ ਉਹਦੇ ਸੱਟ ਲੱਗੀ ਆ ਤਾਂ ਕਰਕੇ ਮੈਂ ਉਹਦਾ ਪਤਾ ਲੈਣ ਗਿਆ ਸੀਗਾ। ਤੇ ਆਂਦਾ ਹੋਇਆ ਗਏ ਇਹਨਾਂ ਵਾਸਤੇ ਲੈ ਕੇ ਆਇਆ ਮੈਂ ਭਟੂਰੇ।
ਆਏ ਪਲੇਟ ਫੜਾ ਲਾ
ਪੱਕਾ ਨਹੀਂ ਹੈਗਾ ਜਿਹੜਾ ਉਹ ਪੱਕਾ ਹੈ।
ਅੰਮਾ ਮੈਂ ਇੱਕ ਬਾਅਦ ਚ ਖਾਊਂਗਾ।
ਬਾਏ।
ਮੇਰਾ ਉਹ ਚ ਕੁਛ ਹੋਰ ਸਮਾਨ ਆ।
ਸਮਾਨ?
ਕੀ ਆ ਤੇਰਾ
ਨਾ ਨਾ ਯਾਰ।
ਇਹ ਨਾਮ ਲੈ ਕੇ ਆਇਆ ਵਾ
ਗਾਇਸ ਮੈਂ ਨਾਨ ਲੈ ਕੇ ਆਇਆ। ਤਾਂ ਚਲੋ ਦੋਸਤੋ ਹੁਣ ਆਪਾਂ ਇੱਕ ਵਾਰ ਫਿਨਿਸ਼ ਕਰਦੇ ਹਾਂ ਫਿਨਿਸ਼ ਕਰਕੇ ਫਿਰ ਤੁਹਾਨੂੰ ਮਿਲਦੇ ਹਾਂ। ਸਾਨੂੰ ਪਾਰਟੀ ਮਿਲ ਰਹੀ ਆ। ਤਿੰਨ ਕੇ ਦੇ ਆ ਦੇਖੋ ਗਾਇਸ ਬਰਗਰ ਖਾਣੇ ਪਏ ਆ।
ਜਿਹਦੇ ਲਈ ਪਿਆਰ ਬਥੇਰਾ ਮੇਰਾ ਚਿਹਰਾ ਏ।
ਹਲੋ ਦੋਸਤੋ ਬਰਗਰ।
ਅੰਮਾ ਬਰਗਰ ਘੈਂਟਾ ਰੀਤ ਕਹਿੰਦੀ ਆ ਆਲੂ ਸੜੇ ਹੋਏ ਆ।
ਅੱਛਾ
ਨਾ ਆਲੂ ਪੈਟੀ ਆ ਗ੍ਰਿਲਡ ਬਰਗਰ ਨੇ ਗ੍ਰਿਲਡ ਬਰਗਰ ਖਾ ਕੇ ਦੇਖੋ ਆਜੋ।
ਕਿਹੜੇ ਬਰਗਰ ਹਾਂ ਖਾ ਲਓ ਉਹ ਨਹੀਂ ਇੱਕ ਮਿੰਟ ਬਾਅਦ।
ਕੱਪੜੇ ਸੁੱਕਣੇ ਪਾ ਦੇ
ਓਕੇ ਕਿੰਨੇ ਨੰਬਰ ਦੇਣਾ ਚਾਹੇਂਗਾ?
ਇਹਦੇ ਨਾਲੋਂ ਚੰਗਾ ਤਾਂ ਭਰਾ ਸਾਡੇ 25 ਵਾਲਾ ਬਰਗਰ ਹੀ ਹੈ ਤੇ ਡਬਲ ਹੀ ਹੁੰਦਾ ਉਹ।
ਇਹ ਵੀ ਸਹੀ ਆ। ਨਹੀਂ ਪਹਿਲੀ ਵਾਰ ਤੇ ਨਵੀਂ ਜਿਹੀ ਦੁਕਾਨ ਤੇ ਗਏ ਆ। ਐਕਸਪੀਰੀਅੰਸ ਨਹੀਂ ਸਵਾਦ ਉਦਾਂ ਤਾਂ।
ਗਾਇਸ ਆ ਗਾਇਸ ਆ ਦੇਖੋ ਮੈਂ ਕੱਲ ਲੈ ਕੇ ਆਇਆ
ਸਵਾਦ ਤਾਂ ਹੈਗੇ ਨੇ ਪਰ ਛੋਟੇ ਨੇ ਆਹ ਕਿੰਨੇ ਕਿੰਨੇ ਜਿਹੇ ਨੇ 35 ਦਾ ਵਾ ਇਹ। ਹਾਂਜੀ ਇਹ ਤੋਂ ਬਾਅਦ ਸਾਡਾ 25 ਵਾਲੇ ਸਹੀ ਆ।
ਹੂੰ।
ਇਹ ਤਿੰਨ ਕੇ ਦੀ ਪਾਰਟੀ ਕਰ ਕਰਨ ਲੱਗੇ ਆ ਗਾਈਸ
ਤਾਂ ਚਲੋ ਦੋਸਤੋ ਨੂੰ ਆਪਾਂ ਖਾ ਕੇ ਫਿਰ ਮਿਲਦੇ ਤੁਹਾਨੂੰ।
ਆ ਦੇਖੀ ਰੀਤ ਗੋਰੀ ਹੋ ਗਈ ਨਾ ਰੀਤ ਗਾਇਸ ਰੀਤ ਗਾਇਸ ਕਹੀ ਜਾਂਦੀ ਆ ਜੱਸੂ।
ਹੂੰ।
ਹੋ ਗਈ ਨਾ?
ਅੱਜ ਨਹਾਤੀ ਆ ਗਾਈਜ਼ ਇਹ ਤਾਂ ਗੋਰੀ ਹੋਈ ਆ।
ਓ ਹੈਲੋ ਇਸ ਦਾ ਇਸਤੇਮਾਲ ਆ
ਹਾਂ ਗਾਇਸ ਖੜ ਜਾ ਗਾਇਸ ਕੈਮਰਾ ਸਾਫ਼ ਕਾਤੇ ਨਹੀਂ ਹੈਗਾ ਗਾਇਸ ਖੜ ਜਾ
ਦੇਖ
ਤੂੰ ਵੀਡੀਓ ਦੇਖ ਯਾਰ ਤੂੰ
ਅੱਜ ਅੱਜ ਇਹ ਸਾਬਣ ਲਾ ਕੇ ਨਹਾਤੀ ਆ।
ਹਾਂ ਗਾਈਜ਼ ਇਹ ਗੋਰੀ ਹੋਈ ਆ ਇਸ ਦਾ ਸਾਰੇ ਘਰੇ ਲੱਗੇ ਉਹ ਤਾਂ ਕਾਲੇ ਨੇ ਤੂੰ ਅੱਜ ਕਿਉਂ ਰਹੀ ਆ ਗਾਈਜ਼ ਇਹਨੇ
ਯਾਰ ਨਹੀਂ ਓਏ ਏਸੀ ਦਾ ਇਸਤੇਮਾਲ ਆ ਯਾਰ।
ਹਾਂ ਤੂੰ ਅੱਜ ਸਪੈਸ਼ਲ ਗੋਰੀ ਆ ਇੰਨੀ ਗੋਰੀ ਆ ਤਾਂ ਅੱਜ ਇੰਨੀ ਗੋਰੀ ਆਂਦੀ ਨੀ ਗੀ।
ਮੂੰਹ ਤੇ ਸਾਬਣ ਲਾਇਆ ਅੱਜ ਇਹਨੇ ਹੂੰ ਇਹ ਦੇਖੋ ਗਾਈਜ਼ ਇਹਨੇ ਸਾਬਣ ਲਾਇਆ ਅੱਜ ਮੂੰਹ ਤੇ।
ਸੱਚੀ ਜੱਸੂ? ਪਤਾ ਨਹੀਂ ਆਪਾਂ ਨੇਰੇ ਲਈ ਬੈਠੇ ਯਾਰ।
ਨਹੀਂ ਆਪਾਂ ਉਦਾਂ ਹੀ ਗੋਰੇ ਆ ਦਿਖਦੇ ਨਹੀਂ ਗੇ ਆਪਾਂ ਪਰ।
ਅਸੀਂ ਬਸ ਕੈਮਰੇ 'ਚ ਕਾਲੇ ਹੁੰਦੇ ਪਤਾ ਨਹੀਂ ਕੈਮਰਾ ਸਾ ਕੈਮਰਾ ਸਾਨੂੰ ਦੇਖ ਕੇ ਬਲਰ ਹੋ ਜਾਂਦਾ।
ਹਾਂ ਬਾਹਲਾ ਗੋਰੇ ਆ ਕਹਿੰਦਾ ਬਾਹਲੇ ਗੋਰੇ ਨਹੀਂ ਲਿਆਣੇ।
ਗੋਰੇ ਵਾਲੇ ਕਾਲੇ ਕਰ ਦੋ ਕਾਲੇ ਗੋਰੇ ਕਰ ਦੋ। ਸੱਚ ਮੈਂ ਇਹਦਾ ਬੂਥੀ ਦੇਖੀ ਤੇ ਯਾਰ ਤੂੰ ਇੱਧਰ ਬੈਠੀ ਆ ਤੇ ਨਾਲ ਇੱਧਰਲੇ ਪਾਸੇ।
ਉਧਰ ਓਏ।
ਆਇਆ
ਹਾਂ ਗਾਇਸ
ਨਹੀਂ ਤਾਂ ਵੀ ਨਹੀਂ ਹੁੰਦੀ ਮੈਂ ਇੰਨੀ ਗੋਰੀ ਇਹ ਇੰਨੀ ਗੋਰੀ ਆ। ਇਹ ਕਹਿ ਤਾਂ ਰਹੀ ਆ ਇਹਨੇ ਸਾਬਣ ਲਾਇਆ ਅੱਜ ਮੂੰਹ ਤੇ ਕਿਹੜਾ ਸਾਬਣ ਲਾਇਆ ਵਾ ਹੈ ਸੱਚੀ ਇਹਨੇ ਸਾਬਣ ਲਾਇਆ ਕਹਿ ਤਾਂ ਰਹੀ ਆ ਰੋਜ਼ ਲਵਾਇਆ ਕਰੋ।
ਸੱਚੀ ਜੱਸੂ? ਫਰਕ ਬਹੁਤ ਆ ਰੋਜ਼ ਨਹਾਇਆ ਕਰੇ।
ਕੰਧ ਤੇ ਪਾਣੀ ਪਾ ਕੇ ਆ ਜਾਂਦੇ ਗਾਇਸ ਕਦੇ ਤੇ ਘਰੇ ਆ ਕੇ ਇਹਨੂੰ ਮਿਲੋ। ਇਹ ਨਹਾਂਦੀ ਨੀ ਗੀ।
ਉਹ ਸਹੀ ਗੱਲ ਹੈ ਨਹਾਉਂਦੀ ਨਹੀਂ
ਤੂੰ ਬੁਰਸ਼ ਨਹੀਂ ਕੀਤਾ ਨਾ ਅੱਜ? ਰੋਜ਼ ਕਰਦਾ ਗਾਇਸ ਮੈਂ।
ਤੂੰ ਦੱਸ ਕੀਤਾ ਵਾ ਵੱਡਾ ਵਰਸ਼।
ਗਾਇਸ ਇਹ ਪਿੰਕ ਬ੍ਰਸ਼ ਕਰਦੀ ਆ।
ਮੇਰੇ ਵਾਲਾ ਲੈ ਜਾ ਮੇਰਾ ਵੇਲਾ ਹੀ ਪਿਆ ਵਾ।
ਨਹੀਂ ਗਾਇਸ ਮੈਨੂੰ ਲੋੜ ਨੀ ਗੀ। ਉਹ ਤਾਂ ਤੈਨੂੰ ਗਿਫਟ ਮਿਲਿਆ ਤੇਰੇ ਬਰਥਡੇ ਤੇ। ਉਹ ਕਿਹੜਾ ਮੈਂ ਯੂਜ਼ ਕਰਦੀ
ਦੇਖ ਲੈ ਜੇ ਲੋੜ ਆ ਰੀਤੇ। ਵੱਡੇ ਤਾਂ ਹੁਣੇ ਤਾਂ ਫੇਰ ਆਉਂਦਾ ਆਉਂਦੇ ਸਾਲ ਇਹਨੂੰ ਵਧੀਆ ਵਰਸ਼ ਦੇਣਾ ਵਾ ਵਧੀਆ ਘੈਂਟ ਜਿਹਾ।
ਪਤਾ ਲੱਗ ਹਰੇ ਰੰਗ ਵਾਲਾ ਲੈ ਕੇ ਆਣਾ
ਪਾਪਾ ਨੂੰ ਕਹਿਣਾ ਬਾਹਰੋਂ ਇਹਦੇ ਲਈ ਗਿਫਟ ਹੀ ਉਹੀ ਲਿਆਇਓ ਫਿਰ ਹਨਾ।
ਪਿੰਕ ਬ੍ਰਸ਼ ਉਹ ਗਊਸ਼ਾਲਾ ਗਏ ਸੀਗੇ ਮਨਿੰਦਰ ਐਂ ਕਰਦਾ ਸੀਗਾ।
ਪਿੰਕ ਬ੍ਰਸ਼ ਆਹੋ।
ਦੇਖੋ ਗਾਇਸ
ਕੱਲ ਨੂੰ ਆਪਾਂ ਸਾਰਿਆਂ ਨੇ ਜਾਣਾ ਗਊਸ਼ਾਲਾ।
ਕੱਲ ਚੱਲਾਂਗੇ ਠੀਕ ਹਾਂ।
ਸਾਰਿਆਂ ਨੇ?
ਵੱਡੇ ਡੈਡੀ ਤਾਏ ਦਾ ਚਾਚੂ ਨੂੰ ਕਹਿ ਦੇ ਜਾਣਾ ਵਾ ਕੰਮ ਆ।
ਕਿਹਨੇ ਕਿੰਨੇ ਹਾਂ ਕਿਹੜਾ ਕੰਮ ਆ?
ਉਹ ਆਏ ਨੇ ਉਹ ਕਿੱਥੇ ਚਲੇ ਗਏ?
ਵੈਪਰ ਲੈਣ ਵੈਪਰ ਨਹੀਂ ਡਾਈਪਰ
ਵਾਈਪਰ ਕੇ ਡਾਈਪਰ? ਅੱਛਾ ਮੈਨੂੰ ਤਾਂ ਵਾਈਪਰ ਹੀ ਸੁਣਿਆ ਸੌ ਲੱਗੇ।
ਡਾਈਪਰ ਲੈਣ ਗਏ ਮੈਂ ਵਾਈਪਰ ਹੀ ਕਿਹਾ ਵਾ।
ਵਾਈਪਰ ਹੀ ਕਿਹਾ ਮੈंने ਕਹੇ ਵਾਈਪਰ
ਬਲੌਗ ਬੰਦ ਕਰੋ ਇੱਕ ਗੱਲ ਦੱਸਦਾ ਹਾਸੇ ਵਾਲੀ।
ਤੁਹਾਡਾ ਭਲਾ ਹੋ ਜੇ। ਚਲੋ ਗਾਇਸ ਹਾਸੇ ਵਾਲੀ ਗੱਲ ਸੁਣ ਲਈ ਅੱਜ ਹੱਸਣਾ ਬਹੁਤ ਜ਼ਰੂਰੀ ਹੈ ਸਿਹਤ ਲਈ ਜ਼ਰੂਰੀ ਹੈ। ਤੁਸੀਂ ਵੀ ਹੱਸਿਆ ਕਰੋ। ਗੱਲ ਸੁਣ ਲਈਏ ਜੱਸੂ ਦੀ।
ਬਾਏ ਬਾਏ ਸਾਡੇ ਤਾਂ ਸੱਸ ਪਸਲੀਆਂ ਦੁਖਣ ਲੱਗ ਗਈਆਂ ਗਾਇਸ
ਅੱਛਾ ਸੋ ਅਗਲਿਆਂ ਨੂੰ ਵੀ ਦੱਸ ਦੋ ਫਿਰ।
ਬਾਬੇ ਕਿ ਦੇ ਕਾਂ ਨੂੰ ਡਾਕਟਰ ਦੇ ਭੇਜਣਾ ਐਂਟੀਆਂ ਨੂੰ
ਉਹ ਵੀ ਹੱਸ ਲੈਣਗੇ ਵਿਚਾਰੇ। ਬਣਾ ਲੈਨੇ ਆ ਬਣਾ ਲੈਨੇ ਆ ਜੇ ਦੱਸ- ਦੱਸਣ ਵਾਲੀ ਹੋਈ ਤਾਂ ਦੱਸ ਦਾਂਗੇ ਨਹੀਂ ਤਾਂ ਤੂੰ ਦੱਸ ਯਾਰ ਕੀ ਗੱਲ ਹੈ?
ਨਹੀਂ ਐਂਟੀਆਂ ਨੂੰ ਵਿਚਾਰੇ ਯਾਰ ਕਿਹੜੀ ਗੱਲ ਕੋਈ ਨਹੀਂ ਬੰਦ ਕਰੋ ਬਲੌਗ ਫਿਰ ਦੱਸਦੀ ਆ
ਵਲੌਗ ਦਾ ਬੰਦ ਕਰੋ
ਇਹ ਬੜਾ ਖਰਾਬ ਹੈ ਗਾਇਸ ਇਹਨੂੰ ਪਤਾ ਨਹੀਂ ਤਾਂ ਚੜਾ ਦੇਣਾ ਚਾਚੀ ਨੇ। ਹਨਾ?
ਇਹ ਤਾਂ ਨਹੀਂ ਬਣਾਉਣ ਦਿੰਦਾ। ਚਲੋ ਕੋਈ ਨਾ ਗਾਇਸ ਜੇ ਇਹਨੇ ਦੱਸਤੀ ਜੇ ਦੱਸਣ ਵਾਲੀ ਹੋਈ ਤਾਂ ਮੈਂ ਹੀ ਦੱਸ ਦੂੰ।
ਦੋਸਤੋ ਹੁਣ ਜੱਸੂ ਚਲੇ ਗਏ ਆ ਤੇ ਸੁਲਤਾਨ ਵੀ ਚਲੇ ਗਏ ਗਏ ਸਾਡੇ ਤਿੰਨਾਂ ਨੇ ਵਲੋਗ ਹੀ ਨਹੀਂ ਬਣਾਇਆ ਇਕੱਠਿਆਂ ਦਾ।
ਸੁਲਤਾਨ ਅੱਜ ਆਇਆ ਉਦੋਂ ਬਸ ਗੱਲਾਂ ਬਾਤਾਂ ਕਰਦੇ ਰਹਿ ਗਏ ਹਨਾ। ਹਾਂ ਹਾਂ ਪੁੱਤ ਚਾਰਜਰ ਤੋੜ ਦੇ ਬਟੇ ਦੇ ਦੇ ਸਮਾਰ ਕੇ। ਆ ਦੇਖ ਲੈ ਇਹਦੇ ਕੰਮ
ਮੈਂ ਅਮਾ ਫੜੇ ਮੈਂ ਇਹਨੂੰ ਵੀ ਬਟੇ ਦਵਾਂ ਫੜੋ ਇੱਕ ਮਿੰਟ। ਆ ਇੱਕ ਮਿੰਟ ਫੜੋ ਤੁਸੀਂ।
ਮੈਂ ਇੱਕ ਆਪਣੀ ਖੁਸ਼ਖਬਰੀ ਦੱਸਣੀ ਆ ਆ ਦੇਖੋ ਮੇਰੀ ਵੀਡੀਓ ਦੇਖੋ 1 ਮਿਲੀਅਨ ਤੇ ਚਲੀ ਗਈ।
ਬਲੇ ਸੋਹਣੇ ਹਾਲ ਸਤਿ ਸ੍ਰੀ ਅਕਾਲ
ਸਤਿ ਸ਼੍ਰੀ ਅਕਾਲ ਸਾਰੀਆਂ ਹੀ ਚੱਲ ਪਈਆਂ ਹੁਣ ਤਾਂ।
ਚੱਲ ਚੱਲੀ ਜਾਂਦੇ ਕਿਸੇ ਨੇ ਨਜ਼ਰ ਲਾ ਲੈਣੀ ਆ।
ਸਹੀ ਗੱਲ ਆ ਮੇਰੀ ਤਾਂ ਲੱਗ ਵੀ ਛੇਤੀ ਜਾਂਦੀ ਹੈ
ਗਏ ਜਾ ਦੇਖੋ ਇੱਧਰ। ਗੈਸਟ ਵਾਲੇ ਕੇ ਹੋ ਗਏ ਆਪਣੇ।
ਮੰਡੇ ਮੂਡ ਲਾਈਏ ਕਿਹੜਾ ਵਾ ਚੱਲ ਹੈਪੀ ਹੈਪੀ
ਨੰਨੇ ਯਾਰ ਤੂੰ ਤਾਂ ਮੰਮਾ ਦਾ ਫੋਲੋਵਰ ਵਧਵਾ ਸਕਦਾ ਮੈਂ
ਤਾਂ ਦੋਸਤੋ ਹੁਣ ਆਪਾਂ ਲੱਗੇ ਸੀਗੇ ਸੌਣ ਰੋਟੀ ਪਾਣੀ ਆਪਾਂ ਛਕ ਲਿਆ ਵਾ। ਤੇ ਤੁਹਾਨੂੰ ਮਿਲਾਂਗੇ ਹੁਣ ਆਪਾਂ ਨੈਕਸਟ ਵਲੋਗ 'ਚ ਕੱਲ ਆਪਾਂ ਖੇਡਣੀ ਹੈ ਗੇਮ ਤੇ ਗੇਮ ਤੁਸੀਂ ਦੇਖਿਓ ਕਿਹੜੀ ਖੇਡਦੇ ਆ।
ਰੋਟੀ ਕਿੱਥੇ ਖਾਧੀ ਆ ਮੰਮਾ ਰੋਟੀ ਖਾਧੀ ਸੀ?
ਕਿਹੜੀ ਗੇਮ ਖੇਡਣੀ ਹੈ
ਕੱਲ ਦੱਸੂਗਾ। ਤੁਹਾਡੇ ਲਈ ਵੀ ਸੀਕ੍ਰੇਟ ਹੈ ਇਹਨਾਂ ਲਈ ਵੀ ਸੀਕ੍ਰੇਟ ਆ ਉਹ। ਤਾਂ ਮਿਲਦੇ ਆ ਦੋਸਤੋ ਉਹ ਵਲੋਗ ਹੈਗਾ love you to like comment share ਕਰਕੇ ਜਾਇਓ ਠੀਕ ਹੈ ਜੀ ਬਾਏ ਬਾਏ।
ਪਤਾ ਤੇਰਾ ਸਵੇਰੇ ਉੱਠ ਕੇ ਭੁੱਲ ਜਾਣਾ ਮੈਂ ਸਾਰੀਆਂ ਗੱਲਾਂ।